ਕੱਲ ਅੰਬਰਸਰੀਆਂ ਨੂੰ ਕਿਹਾ, ਮੈਂ ਕਿਹਾ ਪਿੰਨੀ ਖਾ ਲਓ, ਕਹਿੰਦਾ ਸਾਤੋਂ ਝੱਲੀ ਨਹੀਂ ਜਾਣੀ। ਲੋ ਜੀ, ਇਹ ਤਾਂ ਸੈਪਰੇਟ ਕੈਬਨ ਬਣਾ ਲਿਆ ਉਹਦਾ ਬੰਦ ਕਰ। ਚੱਕ ਵੀ ਪਹੁੰਚਣ ਵਾਲੇ ਆ ਸਾਡੇ। गौर से देखो ये चेहरा, 1 लीटर चाय पीने वाला बंदा एक कप से सार रहा है। ਲੈ ਵੀ ਮਿੱਤਰਾ, ਪਹੁੰਚ ਗਏ ਆਪਦੇ ਕੋਚ ਕੋਲੇ, ਰਸੋਈ ਚੋਂ ਬਾਹਰ ਆ ਗਏ। ਰਸੋਈ ਆ। ਟਰੈਵਲ ਹੋ ਰਿਹਾ 805 ਰੁਪਈਏ ਚ ਸਲੀਪਰ ਕਲਾਸ ਚ, ਅੰਮ੍ਰਿਤਸਰੋਂ ਚੜੇ ਸੀ ਬੰਦੇ। ਸ਼ੱਕਰ ਬੰਨੇ ਸਾਡੇ ਦਾ ਪੂਰਾ। ਇੱਥੇ ਰਹਿਣ ਵਾਲੇ ਤਾਂ ਵਾਧੂ ਨੇ। Hey, hello guys, welcome back to my another vlog. ਤੇ ਯਾਤਰਾ ਦਾ ਦੂਜਾ ਦਿਨ, ਪਹੁੰਚੇ ਹਾਂ ਮਲਵਾੜ, ਐਮਪੀ, ਮੱਧ ਪ੍ਰਦੇਸ਼। ਸਵੇਰ ਦੇ ਵੱਜ ਗਏ ਨੇ 7:35। 7:35 ਦੀ ਲਾਉਣਾ ਸੀ, 7:35 ਦੀ ਲਾਇਆ ਇੱਥੇ ਆ ਕੇ ਇਹਨਾਂ ਨੇ। ਇਹੋ ਜਿਹੀ ਰੇਤਾ ਮਿੱਟੀ ਆ ਇੱਥੇ ਦਾ ਭਰਾਵਾ। ਹੁਣ ਕਹਿੰਦੇ ਇੱਥੇ ਡੱਬਾ ਡੁੱਬਾ ਚੇਂਜ ਹੁੰਦਾ, ਬਾਕੀ ਦੇਖੋ ਬੰਦੇ ਭਾਰਤ ਵੀ ਖੜੀ ਆ ਉਹ ਸਾਹਮਣੇ। ਜੇ ਬੰਦੇ ਭਾਰਤ ਇੱਧਰ ਨੂੰ ਚਲਾਉਣ, ਪਰ ਇਹਦੇ ਨਾਲ ਜਹਾਜ਼ ਠੀਕ ਆ। ਜਹਾਜ਼ ਵੀ ਉਨੇ ਦਾ ਹੀ ਪਊ ਜਿੰਨੇ ਦੀ ਬੰਦੇ ਭਾਰਤ ਪਊਗੀ। ਇਕੱਠ ਬਹੁਤ ਆ ਇੱਥੇ, ਉੱਚੇ ਨੀਵੇਂ ਪਹਾੜੀ ਦਾ ਏਰੀਆ। ਮੇਰੇ ਵੀਡੀਓ ਰੈਂਡਰ ਹੋ ਰਹੀ ਸੀ, ਨਹੀਂ ਤਾਂ ਮੈਂ ਵੀਡੀਓ ਬਣਾਉਣੀ ਜ਼ਰੂਰ ਸੀ। ਹੁਣ ਬਣਾਵਾਂਗੇ ਗਾਹਾਂ, ਬਾਕੀ ਦੇਖਦੇ ਆਂ। ਆਹਾ, ਦੋ ਕੱਪ ਚਾਹ ਦੇ ਫੜ ਲਏ ਜੀ ਉੱਥੋਂ ਸਟੇਸ਼ਨ ਵਾਲੀ ਅੰਦਰ। ਰੇਲਵੇ ਵਾਲੀ ਚਾਹ ਤਾਂ ਉਹੀ ਆ। ਆਹ ਡੋਨਟ ਪਤਾ ਨਹੀਂ ਕੀ ਬਣਾਈ ਜਾਂਦੇ ਨੇ ਬਾਈ ਹੁਣ। ਆਪਦੀ ਆਪਦੀ ਡਿਸ਼ਾਂ ਨੇ ਸਭ ਦੀਆਂ। ਇਹ ਤੇ ਵਿਕ ਹੀ ਇਹ ਰਿਹਾ ਸਵੇਰੇ ਸਵੇਰੇ। ਲੋ ਜੀ, ਚਾਹ ਆ ਗਈ। ਆਪਣੇ ਨਾਲ ਦੇ ਬੰਦੇ ਤਾਂ ਭੱਜ ਗਏ। ਇਹਨਾਂ ਦੀ ਸੀਟ ਹਜੂਰ ਸਾਹਿਬ ਤੱਕ ਆ ਤੇ ਇਹ ਉਤਰ ਕੇ ਮਲਵਾੜ, ਕਿਉਂਕਿ ਇਹਨਾਂ ਜਾਣਾ ਸ਼ਿਰੜੀ ਸਾਈਂ ਬਾਬੇ ਦੇ। ਕੱਢੋ ਇਹ ਚੋਂ ਉਹ ਖਾਣ ਪੀਣ ਨੂੰ। ਉਹ ਸਮਾਨ ਚੱਕ ਉੱਥੇ ਛੱਡਦੇ ਪਹਿਲਾਂ। ਚਾਹ ਵੀ ਪੀਣੀ ਦੁੱਭਰ ਹੋ ਗਈ ਭਾਈ। ਆਪਣਾ ਤਾਂ ਸਪੀਕਰ ਖੋ ਗਿਆ, ਮੈਂ ਤਾਂ ਹੁਣ ਦੇਖਿਆ ਵੀ ਸਪੀਕਰ ਹੀ ਲੈ ਗਿਆ ਕੋਈ ਚੱਕ ਕੇ। ਵੈਸੇ ਟ੍ਰੇਨ 'ਚ ਉੱਥੇ ਪਿਆ ਸੀ, ਉੱਥੋਂ ਲੈ ਗਿਆ ਕੋਈ।
ਡਿੱਗਿਆ ਹੋਇਆ ਲੈ ਗਿਆ।
ਡਿੱਗਿਆ ਹੋਇਆ ਲੈ ਗਿਆ, ਡਿੱਗ ਪਿਆ ਆਪਾਂ ਤੋਂ ਰਾਤ ਨੂੰ ਪਏ ਪੂਏ ਤੋਂ ਕੋਈ ਲੈ ਗਿਆ। ਚੱਲ ਕੋਈ ਨਾ, ਉਹ ਕਿਹੜਾ ਆਪਣਾ ਸੀ, ਗਾਹਾਂ ਤੋਂ ਆਇਆ ਸੀ, ਉਹ ਵਿੱਚ ਲੈ ਗਿਆ। ਉਹ ਛੱਡ ਗਿਆ ਸੀ ਉਰੇ, ਉਹ ਇੱਥੇ ਛੱਡ ਗਿਆ, ਆਪਣੇ ਕੋਲ ਪਿਆ ਰਹਿ ਗਿਆ, ਉਹਨੇ ਲੈਤਾ ਹੀ ਨਹੀਂ ਮੁੜ ਕੇ। ਕਿਹਾ ਵੀ ਜੀ ਭਾਈ ਪੈਸੇ ਲੈ ਲੈਣਾ ਉਹ ਕਹਿੰਦਾ। ਦੇਖੋ ਫਿਰ ਬਾਹਰ ਪਹਾੜੀ ਏਰੀਆ ਦੇ ਵਿੱਚ ਮੱਕੀ।
ਇੱਧਰ ਦੇਖੋ ਪਹਾੜ।
ਪਹਾੜ ਵੀ ਨੇ ਛੋਟੇ ਛੋਟੇ ਉਹ ਸਿਰੇ ਤੇ।
ਇੱਧਰ ਦੇਖ ਆ ਭਾਈ।
ਐ ਮੱਸਿਆ ਮੱਸਿਆ ਹੋ ਗਿਆ ਮੁੰਡਾ ਕਹਿੰਦਾ ਬਾਈ।
27 ਤਰੀਕ ਦੀ।
ਮੱਕੀ, ਛੋਟੇ ਛੋਟੇ ਘਰ ਲੋਕਾਂ ਦੇ।
ਪਰ ਇੰਨਾ ਹੈਗਾ ਦਰਖਤ ਬਹੁਤ ਆ ਬਈ ਉਰੇ।
ਦੇਖ ਹੁਣ ਦੇਖ ਪਹਾੜ ਛੋਟੇ ਜਿੱਥੇ ਨੇ।
ਇੱਥੇ ਪਹਾੜ ਆਉਂਦਾ, ਤੁਹਾਨੂੰ ਦਿਖਾਉਣੇ ਗਏ ਜਾ। ਉਹ ਦੇਖੋ ਸਿੱਧੀ ਤੂਈ ਖੜੀ ਹੈ।
Headphone charger, data cable. Paras headphone charger, data cable. Paras headphone charger, data cable.
Video ਬਣਾਉਣ ਲੱਗੇ ਨੇ।
ਉਹ ਹੁਣ ਤਾਂ ਗੱਲ ਆ।
ਉਹ ਖੜ ਜਾ।
ਅੱਜ ਫੇਰ ਨਹੀਂ ਇਹਨੇ ਔਨ ਕਰੀ ਵੀਡੀਓ, ਉਹ ਤਾਂ ਲੰਘ ਗਿਆ ਪਹਾੜ।
ਓਏ ਉਹ।
ਵਾਹ ਵਾਹ ਆਉਣੀ ਆ।
ਅੱਗੇ ਵੀ ਨਹੀਂ ਇਹਨੇ ਵੀਡੀਓ ਔਨ ਕਰੀ, ਹੁਣ ਵੀ ਨਹੀਂ ਕਰੀ।
ਓ ਯਾਰ, ਮੈਂ ਤਾਂ ਮੰਦਰ ਆਉਂਦਾ।
ਕੱਲ ਅੰਬਰਸਰੀਆਂ ਨੂੰ ਕਿਹਾ, ਮੈਂ ਕਿਹਾ ਪਿੰਨੀ ਖਾ ਲਓ, ਕਹਿੰਦਾ ਸਾਤੋਂ ਝੱਲੀ ਨਹੀਂ ਜਾਣੀ, ਕਹਿੰਦਾ ਸਾਡੇ ਮਿਹਦੇ ਨਹੀਂ ਹੈਗੇ, ਕਹਿੰਦਾ ਝੱਲਣ ਵਾਲੇ ਇਹਨੂੰ, ਕਹਿੰਦਾ ਖਾਊਗਾ ਕਿਵੇਂ। ਇੱਕ ਚੱਕੀ ਉਹਨਾਂ ਨੇ, ਚਾਰ ਪੰਜ ਬੰਦਿਆਂ ਨੇ ਇੱਕ ਪਿੰਨੀ ਖਾਧੀ, ਅਸੀਂ ਇੱਕ ਇੱਕ ਖਾ ਕੇ ਇਕੱਲੇ।
ਇਹ ਮੈਂ ਚਾਰ ਚਾਰ ਪੰਜ ਪੰਜ ਪਚਾਉਣ ਵਾਲੇ ਆ।
ਸਾਨੂੰ ਕਹਿੰਦਾ ਪਚਾਵਾਂਗੇ ਕਿਵੇਂ ਅਸੀਂ, ਕਹਿੰਦਾ ਅਸੀਂ ਤਾਂ ਕਹਿੰਦਾ ਵਿਹਲੇ ਬਹਿ ਕੇ ਖਾਣ ਵਾਲੇ ਆ।
ਕਿੰਨੇ ਵਜੇ ਟਿਕਟ ਲੱਗਦੀ ਉੱਧਰ ਨੂੰ?
ਲੋ ਜੀ, ਕਣਕ ਵੱਢੀਆਂ ਹੋਈਆਂ ਨੇ ਉਰੇ ਉਹ।
ਆਪਾਂ ਇੱਥੋਂ ਤਾਂ ਨਹੀਂ ਮੋਟਰ ਮਿਲਦੇ।
ਹੋਰ।
ਲੋ ਜੀ, ਇਹ ਤਾਂ ਸੈਪਰੇਟ ਕੈਬਨ ਬਣਾ ਲਿਆ ਉਹਦਾ, ਬੰਦ ਕਰਤਾ ਉਧਰ ਸਾਰਾ ਰਾਹ। ਟਾਈਮ 8:30। ਬੰਜਰ ਪਿਆ ਏਰੀਆ, ਬੰਜਰ ਪਿਆ। ਲੱਗਿਆ ਵੀਡੀਓ ਐਡਿਟ ਕਰਨ, ਵੀਡੀਓ ਨਹੀਂ ਉਹ ਬਣਾਉਣ ਲੱਗਿਆ ਯਾਰ, ਥੰਬਨੇਲ ਲਾਉਣ ਲੱਗਿਆ ਦੂਜੀ ਵੀਡੀਓ। ਸੌਂ ਜਾ ਤੂੰ। ਆਹ ਜੀ ਇੱਟ ਤਿਆਰ ਹੋਈਆਂ, ਛੋਟੇ ਛੋਟੇ ਭੱਠੇ ਨੇ ਆਹ ਜਿਹੜੇ ਚੱਠੇ ਜਿਹੇ ਬਣਾਏ ਪਏ ਨੇ, ਇੱਟਾਂ ਤਿਆਰ ਹੁੰਦੀਆਂ। ਕਣਕ ਬਹੁਤ ਤਰੀਕੇ ਘੈਂਟ ਨਾਲ ਬੀਜਦੇ ਨੇ ਇਹ। ਭੱਠੇ, ਛੋਟੇ ਛੋਟੇ ਭੱਠੇ ਬਣਾਏ ਨੇ, ਚੱਠੇ ਲਾ ਕੇ ਬਸ ਇਹਦੇ ਆਲੇ ਦੁਆਲੇ ਅੱਗ ਲਾ ਤੀ, ਜਿਵੇਂ ਵੱਡਾ ਭੱਠਾ ਨਹੀਂ ਹੈਗਾ। ਕੀਨੂਆਂ ਦੇ ਬਾਗ, ਉਹਦੇ ਕੀਨੂ ਉਰੇ ਵੀ ਹੁੰਦਾ। ਲੈ ਵੀ ਮਿੱਤਰਾ, ਔਰੰਗਾਬਾਦ ਆ ਗਏ, ਟਾਈਮ 9:30। ਚਾਹ ਚੂਹ ਦੇਖਦੇ ਆ। ਇੱਧਰ ਪੈ ਗਿਆ ਖੌਰੂ ਜਰਨਲ ਵਾਲੀ ਸਾਈਡ, ਸਲੀਪਰ ਕਲਾਸ ਦਾ ਬਾਹਲਾ ਗਾਹ ਪੈਂਦਾ ਭਾਈ। ਲੋ ਜੀ, ਔਰੰਗਾਬਾਦ ਦੇ ਸਟੇਸ਼ਨ ਦੇ ਮੁੰਡਿਆਂ ਨੇ ਕਰ ਲਈ ਚਾਹ। गौर से देखो ये चेहरा, 1 लीटर चाय पीने वाला बंदा एक कप से सार रहा है। ਲੈ ਵੀ ਮਿੱਤਰਾ, ਪੈ ਗਿਆ ਪੰਗਾ। ਮੁੜਨ ਦੀ ਟਿਕਟ ਨਾ ਹੋਣ ਕਾਰਨ ਇਹਨਾਂ ਦਾ ਟੈਨਸ਼ਨ ਪੈ ਗਈ ਆ ਮੁੰਡੇ ਨੂੰ, ਇਹਨੂੰ ਤਾਂ ਵਹਾਂ ਕਰਕੇ ਪੈ ਗਈ।
ਵੀਰ ਨੂੰ ਤੇ ਨਾਲ ਲੈ ਜਾ।
ਇੱਥੇ ਵੇਟਿੰਗ ਸੀਗੀ, ਵੇਟਿੰਗ ਚੱਲੀ ਜਾਂਦੀ ਹੈ ਸਾਰੇ ਪਾਸੇ। ਮੁੜਨ ਦੀ ਅਸੀਂ ਟਿਕਟ ਕਰਾ ਕੇ ਨਹੀਂ ਆਏ ਇੱਥੋਂ, ਕਿਉਂਕਿ ਮਹੀਨਾ ਪਹਿਲਾਂ ਤਾਂ ਬੁੱਕ, ਸਾਡੀ ਤਾਂ ਆਹ ਮਸਾਂ ਬੁੱਕ ਹੋਈ ਹੈ ਜਿਹੜੀ ਆਉਣ ਦੀ, ਜਾਣ ਦੀ ਤਾਂ ਕਿੱਥੇ ਬੁੱਕ ਹੋਣੀ ਸੀ। ਸਾਨੂੰ ਐਂ ਸੀ ਚੱਲ ਉੱਥੇ ਜਾ ਕੇ ਕਰਾ ਦਾਂਗੇ, ਉਹੀ ਪੰਗਾ ਪੈ ਗਿਆ ਦੁਬਾਰਾ ਹੁਣ ਟੈਨਸ਼ਨ ਦਾ। ਚੱਕ ਵੀ ਮੁੰਡਿਆ।
ਚੱਕ ਬਈ ਪਹੁੰਚਣ ਵਾਲੇ ਆ 11:30। ਰੂਹੀ ਵੀ ਆ ਬਾਨ, ਕਦੇ ਆ ਜਾਂਦੀ ਆ ਮੱਕੀ ਆ ਜਾਂਦੀ ਆ, ਕਦੇ ਆ ਜਾਂਦੀ ਆ ਕਣਕ, ਨਰਮਾ, ਮਿਕਸ ਜਿਹੀਆਂ ਵੈਰਾਈਟੀਆਂ ਬੀਜੀ ਫਿਰਦੇ ਨੇ ਜਿਹੜੀਆਂ।
ਸਾਰੀਆਂ ਹੀ ਨੇ।
ਸਾਰਾ ਕੁਝ ਹੀ ਬੀਜਿਆ ਪਿਆ, ਵਿੱਚ ਹੀ ਭੂਕਾਂ ਬੀਜੀਆਂ ਵੀ ਉਹਦੇ ਜਿਹੜੇ ਕੀ ਸੱਕ ਆ ਕਣਕ ਆ ਗਈ,
ਨਰਮਾ ਵਿੱਚ ਹੀ, ਟਾਂਡੇ ਵਿੱਚ ਹੀ, ਚਰੀ ਵਿੱਚ ਹੀ, ਫੱਕ ਵਿੱਚ ਹੀ, ਫੱਕ ਗੱਠੇ, ਲਸਣ, ਫੱਕ, ਪਨੀਰੀ ਗੱਠਿਆਂ ਦੀ ਫੱਕ ਫੁੱਕ ਸਾਰਾ ਕੁਝ ਹੀ ਆ।
ਗੱਠੇ ਗੱਠਿਆਂ ਦੀ
ਨਰਮਾ, ਕਪਾਹ, ਚਰੀ, ਕਿੰਨੂ, ਕਣਕ, ਬਾਗ, ਅਮਰੂਦ,
ਆ ਕੀਨੂ ਵੀ ਆ ਗਿਆ ਵਿੱਚ ਹੀ। ਆਲ ਵੈਰਾਈਟੀ ਹੋ ਰਹੀ ਆ ਉਰੇ, ਆਲ ਵੈਰਾਈਟੀ। ਲੈ ਕੱਢ ਬਈ ਖਾਣ ਨੂੰ ਕੁਛ।
ਸਾਰਾ ਕੁਝ ਹੀ ਹੈ ਇੱਥੇ। ਬਾਜਰਾ ਵੀ ਵਾਢਣ ਵਾਲਾ ਬਾਜਰਾ ਵੀ ਆ। ਹੁਣ ਪਹਿਲੀ ਵਾਰੀ ਦੇਖਿਆ ਵਾਢਣ ਵਾਲਾ ਬਾਜਰਾ ਇੱਥੇ ਵੀ ਆ।
ਇੱਕ ਆ ਗਿਆ ਛੱਪੜ, ਛੱਪੜ ਦੀ ਨਦੀ, ਪਿੰਡ ਆ ਗਿਆ, ਪਿੰਡ ਆ ਗਿਆ।
ਨਦੀ ਹੈ ਇਹਦਾ ਕੋਈ। ਪਿੰਡ ਆ ਗਿਆ।
ਇਹਨਾਂ ਨੂੰ ਰਾਹ ਰੂ ਕਿੱਥੋਂ ਆ ਪਿੰਡ ਨੂੰ?
ਹੋਰ ਆਪਾਂ ਪਿੱਛੇ ਨਹੀਂ ਆਉਂਦਾ ਉਹ ਉਧਰ ਦੀ।
ਟ੍ਰੇਨ ਦੇ ਨਾਲ ਤਾਂ ਕੋਈ ਪਿੰਡ ਨੂੰ ਰਾਹ ਹੈ ਹੀ ਨਹੀਂ। ਇੱਧਰ ਹੈਗਾ ਨਾ, ਇੱਧਰ ਰਾਹ ਦੀਂਦਾ ਨਾ ਇੱਧਰ ਰਾਹ ਦੀਂਦਾ, ਆਉਂਦੇ ਕਿੱਧਰ ਦੀ ਨੇ?
ਇਹ ਕੀ ਕਰਨਾ ਤੂੰ ਹੁਣ ਕੱਢ
ਹੋਰ ਹੁਣ ਕੀ ਆ?
ਬਿਸਕੁਟ ਨਹੀਂ ਹੈਗੇ? ਸਾਨੂੰ ਮੁੜਨਾ 2 ਦਿਨ ਤਾਂ ਲੱਗਦੇ ਨੇ। ਲੋ ਜੀ ਚੈੱਕ ਕਰੀਏ ਕਿੱਥੇ ਤੱਕ ਪਹੁੰਚ ਗਏ। ਲਾਸਟ ਸਟੇਸ਼ਨ ਸੀ ਮੇਰੇ ਖਿਆਲ 'ਚ ਇਹ। ਹਜੇ ਇੱਕ ਸਟੇਸ਼ਨ ਹੋਰ ਰਹਿ ਗਿਆ। ਪੂਰੇ 2 ਵਜੇ ਪਹੁੰਚੂ, ਦੇਖਦੇ ਹਾਂ 2 ਦੇ 2:30 ਕਰੂਗੀ ਇਹ ਐਂਡ ਕਰਦੀ ਕਰਦੀ। ਹੌਲੀ ਬਹੁਤ ਹੋ ਗਈ ਇੱਧਰ ਆ ਗਿਆ ਇਹ। 1:15 ਹੋ ਗਿਆ। 2 ਵਜੇ ਕਹਿੰਦੀ ਆ, ਦੇਖੋ ਬਾਕੀ ਕਿੰਨੇ ਵਜੇ ਪਹੁੰਚਦੀ ਆ। ਲੈ ਵੀ ਮਿੱਤਰਾ ਜਰਨਲ ਕੰਨੀ ਗੇੜਾ ਦੇਣ ਆਏ ਸੀ, ਲਾਸਟ ਡੱਬੇ ਤੋਂ ਮੁੜਨ ਲੱਗੇ ਆ। ਸੌਰੀ। ਚੱਲ ਚੱਲ
ਮੈਂ ਉਹ ਲੈਣਾ।
ਚੱਲ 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 ਚੱਲ। ਇਹਦਾ ਜਰਨਲ ਕੋਚ ਦਾ ਹਾਲ ਆ। ਗਾਂਹ ਸਲੀਪਰ ਆ ਜੂਗੀ, ਇੱਕ ਜਰਨਲ ਆ ਗਈ ਹੁਣ, ਇਹ ਗਾਂਹ ਸਲੀਪਰ ਕੋਚ ਆ ਜੂ। Explore ਹੀ ਕੀਤੀ ਅੱਜ ਟ੍ਰੇਨ ਅਸੀਂ, ਸਾਰੀ ਟ੍ਰੇਨ ਦੇ ਗੇੜੇ ਦੇ ਦਿੱਤੇ 2 ਵਾਰੀ। ਚੱਲ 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 ਚੱਲ, ਚਲੋ ਬਈ ਚਲੋ ਵੀ ਚਲੋ ਬਈ। ਔਰ ਜਰਨਲ ਕੋਚ ਖਤਮ ਹੋ ਗਿਆ, ਸਲੀਪਰ ਸ਼ੁਰੂ ਹੋ ਜੂ ਇਦੋਂ ਹੁਣ। ਆਹ ਸਲੀਪਰ ਆ ਗਿਆ। ਚਲੋ ਵੀ ਮੁੰਡਿਆ, ਸਲੀਪਰ ਤੋਂ ਜਰਨਲ ਜਾ ਕੇ ਥੋੜਾ ਸੁਧਾਰ ਹੋ ਜਾਂਦਾ, ਜਰਨਲ ਤੋਂ ਸਲੀਪਰ ਜਾ ਕੇ, ਸਲੀਪਰ ਤੋਂ ਥਰਡ ਏਸੀ ਚ, ਥਰਡ ਏਸੀ ਤੋਂ ਸੈਕਿੰਡ, ਫਸਟ ਤਾਂ ਫਿਰ ਵੱਡੀ ਸੀਟਾਂ ਹੀ ਨੇ।
ਹੁਣ ਖੜੇ ਆ ਲਾ ਸਲੀਪਰ 'ਚ, ਇੰਨੀ ਭੀੜ ਹੋਈ ਪਈ ਆ, ਜਰਨਲ ਵਾਂਗੂ ਚੜੇ ਪਏ ਨੇ ਜੀ। ਉਰੋਂ ਜੁੜੀ ਹੋਈ ਆ ਟ੍ਰੇਨ, ਜੋੜ 'ਚ ਖੜ ਗਏ ਸੀ ਤਾਂ ਸਟੇਸ਼ਨ ਆਇਆ ਕੋਈ ਲਾਸਟ ਸਟੇਸ਼ਨ ਹੈ, ਤੋਂ ਬਾਅਦ ਬਸ ਨੰਦੇੜ ਹੀ ਆਊਗਾ। ਲੈ ਵੀ ਮਿੱਤਰਾ ਪਹੁੰਚ ਗਏ ਆਪਦੇ ਕੋਚ ਕੋਲੇ, ਰਸੋਈ ਚੋਂ ਬਾਹਰ ਆ ਗਏ। ਰਸੋਈ ਆ ਪੂਰਨਾ, ਪੂਰਨਾ ਸਟੇਸ਼ਨ ਤੋਂ ਚੱਲੀ ਆ। ਇਦੋਂ ਗਾਹਾਂ ਭਾਈ ਉਹੀ ਆ ਓਏ ਪੂਰਨਾ ਸਟੇਸ਼ਨ। ਇਦੋਂ ਗਾਹਾਂ ਸਿੱਧਾ ਨਾਂਦੇੜ ਆਉਂਦਾ, ਨਾਂਦੇੜ। ਟ੍ਰੇਨ ਚੱਲ ਪਈ ਆ। 800 'ਚ ਟਰੈਵਲ ਹੋ ਰਿਹਾ, 805 ਰੁਪਈਏ 'ਚ ਸਲੀਪਰ ਕਲਾਸ 'ਚ। ਅੰਮ੍ਰਿਤਸਰੋਂ ਚੜੇ ਸੀ ਬੰਦੇ ਸਲੀਪਰ 'ਚ, ਤਤਕਾਲ 'ਚ ਕਰਾ ਕੇ ਲੈ ਕੇ ਆਏ ਕਹਿੰਦੇ ਅਸੀਂ ਤਾਂ। ਟਿਕਟ ਉਹਨਾਂ ਕੋਲ ਵੀ ਹੈ ਨਹੀਂ, ਜਾਣਾ ਸਾਨੂੰ ਵੀ ਪੈਣਾ। ਬਾਕੀ ਦੇਖਦੇ ਆ, ਨਹੀਂ ਤਾਂ ਤੂੰ ਸਿੱਧਾ ਸੂਰਤ ਜਾਵਾਂਗੇ ਜੇ ਦੂਜੀ ਟਿਕਟ ਕਰਾਉਣੀ ਥਰਡ ਏਸੀ ਦੀ। ਇਕਨੋਮੀ ਹੋ ਰਹੀ ਹੈ ਸੂਰਤ ਨੂੰ, ਉਹ ਇੱਧਰ ਨੂੰ ਵੀ ਰਹੀ ਹੈ। ਦੇਖਦੇ ਆ ਜੇ ਪੰਜ ਵੇਟਿੰਗ 'ਚ ਨੇ, ਜੇ ਕਲੀਅਰ ਹੋ ਜਾਵੇ ਤਾਂ ਚੰਗੀ ਗੱਲ ਆ, ਨਹੀਂ ਤਾਂ ਵੇਟਿੰਗ ਦਾ ਪੰਗਾ ਪੈ ਜਾਊਗਾ। ਬਾਕੀ ਚੱਲਦੇ ਆ।
ਆਪਣੇ ਜਦੋਂ
ਮੈਂ ਵੀ ਪੂਰਨੀਆ ਸਟੇਸ਼ਨ ਤੋਂ ਚੱਲ ਪਈ। ਉਹਦੀ 805 ਰੁਪਏ ਦੀ ਟਿਕਟ ਸੀ ਸਲੀਪਰ ਕਲਾਸ ਦੀ।
ਇਹਦੀ ਹਾਂ,
ਕਹਿੰਦਾ ਅੰਮ੍ਰਿਤਸਰੋਂ ਕਰਾਈ ਸੀ 805 ਰੁਪਈਆਂ ਦੀ, ਤਤਕਾਲ ਚ ਕਰਾਈ ਸੀ ਕਹਿੰਦਾ। ਮਿਲੀ ਤਾਂ ਸਾਨੂੰ ਵੀ ਨਹੀਂ ਸੀ ਕਹਿੰਦਾ,
ਫਿਰ ਇਹਨਾਂ ਨੂੰ ਕਿਵੇਂ ਮਿਲ ਗਈ
ਤਤਕਾਲ ਚ ਕਰਾਈ ਸੀ।
ਤਤਕਾਲ ਚ? ਕਿਵੇਂ ਮਤਲਬ ਕਿਵੇਂ ਆਇਆ?
ਉਹਦੇ 60 ਸੀਟਾਂ ਹੁੰਦੀਆਂ ਨੇ ਅਵੇਲੇਬਲ, ਜੇ ਕਲੀਅਰ ਹੋ ਜਾਣ ਤਾਂ ਪੱਕੀ ਆ, ਨਹੀਂ ਤਾਂ ਤੈਨੂੰ ਉਹ 'ਚ ਕਹਿੰਦਾ ਸੇਫਟੀ ਕੋਈ ਨਹੀਂ ਸਾਡੀ ਇੱਧਰ, ਭਈਏ ਚੜੀ ਜਾਂਦੇ ਨੇ ਕਹਿੰਦਾ, ਲਿਖ ਕੇ ਦੇ ਦਿੰਦੇ ਨੇ ਕਹਿੰਦਾ ਸੀਟ ਨੰਬਰ ਸਾਨੂੰ ਮਿਲਿਆ ਤਾਂ ਵੀ ਲਿਖ ਕੇ ਦੇਈ ਜਾਂਦੇ ਨੇ ਕਹਿੰਦਾ, ਉਹਨਾਂ ਨੂੰ ਇੱਥੇ ਬਿਠਾ ਜਾਂਦੇ ਨੇ ਕਹਿੰਦਾ ਲੈ ਕੇ 200-300 ਰੁਪਈਆ।
ਉਹ ਇਹ
ਲਓ ਜੀ ਮਿੱਤਰਾ, ਪਹੁੰਚ ਗਿਆ Nanded station. Finally destination is complete. ਆ ਦਿਖਾ ਬਈ ਟਾਈਮ, ਇਹ ਪੂਰਾ 2:30 ਵਜੇ ਲਾਉਣਾ ਉੱਥੇ ਦੀ ਕਢਾਉਣੀ ਹੈ ਜਾ ਕੇ ਟ੍ਰੇਨ। ਸ਼ਹੀਦੋਂ ਸਿੰਘ ਸਰਬੱਤ ਪੰਥ ਕੀ ਕੋ ਸ੍ਰੀ ਅਕਾਲ।
ਇਹ ਤਾਂ ਨੀ ਲੰਘਦਾ।
ਲੋ ਜੀ, ਫਾਈਨਲੀ ਟ੍ਰੇਨ ਰੁਕ ਚੁੱਕੀ ਆ, ਉਤਰਨੇ ਸ਼ੁਰੂ ਹੋ ਗਏ ਨੇ ਸਵਾਰੀਆਂ। ਅਸੀਂ ਸਾਰਿਆਂ ਨੂੰ ਐਂਡ ਤੇ ਉਤਰਨਾ ਟ੍ਰੇਨ 'ਚ। ਆ ਜਾ
ਉਹ ਖਾਲੀ
ਲੈ ਵੀ ਸਾਰੀ ਟ੍ਰੇਨ ਹੋ ਗਈ ਖਾਲੀ ਨੰਦੇੜ ਸਟੇਸ਼ਨ। ਹਾਂ,
ਕਿਹਦਾ ਡਾਕਟਰ ਕਾਲਾ ਜਿਹਾ
ਮੇਰਾ ਹੀ ਆ ਸਾਰਾ ਕਾਲਾ। ਹਾਂ, ਇਹ ਛੋਟਾ ਅਡਾਪਟਰ ਆ, ਉਹਦੇ ਲੱਗਿਆ ਘੜੀ ਵਾਲਾ ਅਡਾਪਟਰ। ਲੋ ਜੀ, ਖਾਲੀ ਹੋਣ ਲੱਗ ਗਈ ਟ੍ਰੇਨ, ਖਾਲੀ ਖਾਲੀ ਖਾਲੀ। ਤੈਨੂੰ ਬੈਗ ਲਾਹਿਆ ਹੁਣ ਤੇ
ਉਹ ਪਾਇਆ, ਮੈਂ ਪਾਣੀ ਨਹੀਂ ਚੱਕਿਆ।
ਨਾ
ਲਾ ਚੱਲ
ਪਤਾ ਇਹ ਚ
ਤਾਂ ਹੁਣ ਦੇਖ ਲੈ ਇੱਧਰ।
ਉਹਦਾ ਸਮਾਨ ਚੈੱਕ ਕਰ ਲਓ ਭਾਈ। ਇਹ ਲੋ ਜੀ, ਬੈਗ ਵੀ ਲਾ ਲਿਆ ਆਪਣਾ।
ਦੇਖ ਲਿਆ ਬਈ,
ਹੈ
ਦੇਖ ਲਿਆ, ਚੱਕਾ ਸਾਰਾ ਸਮਾਨ।
ਫੋਨ ਹੈਗਾ, ਬਟੂਆ ਹੈਗਾ, ਕੈਮਰਾ ਹੈਗਾ ਮੇਨ ਤਾਂ। ਚੱਲ ਚੱਲੀਏ, ਚੱਲ ਆ ਜਾ ਮਿੱਤਰਾ। ਇੱਧਰਲੀ ਸੀਟਾਂ ਸ਼ੂਟਾਂ ਦੇਖ ਲਾ ਆਪਣਾ।
ਹਾਂ ਬਲੌਗਰਾ ਆ ਜਾ।
ਫਾਈਨਲੀ ਖੌਰੂ ਪੈਂਦਾ ਓਏ ਲੋਕਾਂ ਦਾ, ਚੱਕਰ ਬੰਨੇ ਸਾਡੇ ਦਾ ਪੂਰਾ। ਇੰਨੀ ਸੰਗਤ ਆਈ ਆ, ਦੇਖ ਲਓ, ਉਹ ਖੌਰੂ ਪੈ ਗਿਆ ਉਹ ਤੱਕ। ਤਿੰਨ ਚਾਰ ਡੱਬੇ ਤਾਂ ਸੈਕਿੰਡ ਕਲਾਸ ਦੇ, ਫਸਟ ਕਲਾਸ ਦੇ ਤਿੰਨ, ਸੈਕਿੰਡ ਕਲਾਸ ਦੇ ਚਾਰ। ਇੰਨੀ ਸੰਗਤ ਆਈ ਆ, ਅੱਗ ਪੈਂਦੀ ਆ ਅੱਗ ਮੇਰੇ ਮਿੱਤਰੋ, ਖੌਰੂ ਪੈਂਦਾ ਪੂਰਾ। ਕੁਛ ਲੋਕ ਉੱਤੋਂ ਦੀ ਹੋ ਗਏ, ਆਪਾਂ ਥੱਲੋਂ ਦੀ ਹੋ ਗਏ। ਆਹ ਫਰਕ ਆ ਆਪਣੇ ਤੇ ਇੱਥੇ, ਆਪਣੇ ਆਇਲਸ ਵਾਲਿਆਂ ਦਾ ਲੱਗਿਆ ਹੋਇਆ ਹੁੰਦਾ, ਉਰੇ ਨੀਟ ਵਾਲਿਆਂ ਦਾ ਲੱਗਿਆ ਹੋਇਆ। ਐਗਜ਼ਾਮ ਕਲੀਅਰ ਕਰਦੇ ਨੇ, ਆਪਣੇ ਵਾਲੇ ਬਾਹਰ ਨੂੰ ਭੱਜਣ ਵਾਲੇ ਦਾ ਕਰਦੇ ਨੇ। ਇੱਥੇ ਦੇਖ ਲਓ, ਨੀਟ ਵਾਲਿਆਂ ਦਾ ਲੱਗਿਆ ਵੀ ਆ, ਫਲਾਨੇ ਜਵਾਕ ਨੇ ਆ ਕਲੀਅਰ ਕਰਿਆ। ਆਪਣੇ ਕੁਝ ਹੋਰ ਹੀ ਆ, ਆਪਣੇ ਤਾਂ ਆਇਲਸ ਵਾਲੇ ਲੱਗੇ ਨੇ, ਇਹਦਾ ਫਲਾਨੇ ਦਾ ਬੈਂਡ ਇੰਨੇ ਆ ਗਏ ਜੀ, ਦੂਜੇ ਦੇ ਬੈਂਡ ਇੰਨੇ ਆ ਗਏ ਜੀ। ਚਲੋ ਫਾਈਨਲੀ ਐਂਟਰੀ ਗੇਟ ਤੇ ਆ ਗਏ ਆ। ਉਹ ਦੇਖ ਗੁਰਦੁਆਰੇ ਵਾਲੀਆਂ ਬੱਸਾਂ, ਬੱਸਾਂ ਵੀ ਖੜੀਆਂ ਨੇ ਅੱਗੇ, ਗੇਟ ਨਿਕਲਦੇ ਨੇ ਬਾਹਰ ਹੀ। ਗੁਰਦੁਆਰਾ ਸਾਹਿਬ ਦੀਆਂ ਬੱਸਾਂ ਨੇ। ਬਾਬਾ ਨਿਧਾਨ ਸਿੰਘ ਲੰਗਰ ਹਾਲ ਵਾਲੇ ਸਾਰੀਆਂ ਨੰਦੇੜ ਵਾਲੀਆਂ ਹੀ ਨੇ, 7-8 ਬੱਸਾਂ ਲੱਗੀਆਂ ਹੋਈਆਂ ਨੇ।
ਵਿਹਲੀ ਪਈ ਆ, ਬਹਿ ਜਾਂਗੇ।
ਕਿੱਥੇ ਵਿਹਲੀ ਪਈ ਆ? ਲਓ ਜੀ, ਬਾਬਾ ਨਿਧਾਨ ਸਿੰਘ ਲੰਗਰਾਂ ਵਾਲਿਆਂ ਦੀ ਗੱਡੀ 'ਚ ਬਹਿ ਗਏ ਆਪਾਂ। ਲੋ ਜੀ, ਚੱਲਦੇ ਆ ਪੱਖੇ, ਪਹੁੰਚ ਗਏ ਆ ਸ਼੍ਰੀ ਹਜ਼ੂਰ ਸਾਹਿਬ। ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਏ ਨੇ। ਚੱਕ ਲੈ ਸਾਰਾ ਸਮਾਨ, ਉਹ ਤੇ ਪਿਆ ਮੇਰਾ। ਬੱਸ ਉਤਰ ਰਹੇ ਨੇ, ਆ ਜਾ ਚੱਲੀਏ। ਲੰਗਰ ਹਾਲ ਕੋਲ ਲਾਤਾ ਬਾਬਾ ਨਿਧਾਨ ਸਿੰਘ ਜੀ। ਧੰਨ ਧੰਨ ਬਾਬਾ ਨਿਧਾਨ ਸਿੰਘ ਗੁਰੂ ਨਾਨਕ ਯਾਤਰੀ ਨਿਵਾਸ। ਇੱਥੇ ਰਹਿਣ ਵਾਲੇ ਤਾਂ ਵਾਧੂ ਨੇ। ਲੋ ਜੀ, ਚੱਲੇ ਆ ਕਮਰੇ। ਇਹਨੂੰ ਸੈੱਟ ਕਰੀ, ਬੋਤਲਾਂ ਹੀ ਹਿਲਦੀਆਂ ਨੇ। ਆ ਜਾ, ਚੱਲੇ ਆਂ ਜੀ ਬਾਹਰ ਜਿੱਥੇ ਬੱਸਾਂ ਨੇ ਲਾਤਾ ਬਾਬਾ ਨਿਧਾਨ ਸਿੰਘ ਜੀ ਨਿਵਾਸ ਕਰਨੀ।
ਤਾਂ ਸੈੱਟ ਨਹੀਂ ਕਰੀਆਂ ਗੁਰਵੀਰ ਸਿੰਘ। ਲੋ ਜੀ, ਬਾਬਾ ਨਿਧਾਨ ਸਿੰਘ ਜੀ ਦੇ ਕਮਰੇ 'ਚ ਮਿਲ ਗਿਆ 200 ਨੰਬਰ, 70 ਨੰਬਰ ਕਮਰਾ।
2 ਵਜੇ, ਸਵੇਰੇ 2 ਵਜੇ, ਉਹ ਸਵੇਰੇ 2 ਵਜੇ ਉੱਠ ਕੇ ਚੱਲਾਂਗੇ।
ਕੱਲ ਨੂੰ ਚੱਲਾਂਗੇ, ਉਹ ਅੱਜ ਨਹੀਂ ਆਣਾ।
ਅੱਜ ਤਾਂ ਮੱਥਾ ਮੁੱਥਾ ਜੇ ਟੇਕਣਾ ਹੋਊਗਾ ਤੇਰੇ ਟੇਕ ਆਵਾਂਗੇ ਤਾਂ।
ਚੱਲਦੇ ਆ ਜੀ। ਗੁਰਵੀਰ ਬੈਠਾ NRI ਸਰਾਂ 'ਚ, ਉੱਥੋਂ ਲੈ ਕੇ ਆਉਣ ਨੂੰ ਸੱਦ ਕੇ ਉੱਥੇ ਬਿਠਾ ਕੇ ਆਏ ਆ।
ਹੱਥ ਟੇਕ ਆਵਾਂਗੇ ਮੱਥਾ ਤਾਂ, ਮੱਥਾ ਤਾਂ ਟੇਕ ਕੇ ਆਵਾਂਗੇ ਹੱਥ ਚਾਹ ਪਾਣੀ ਪੀ ਕੇ, ਨਹਾ ਕੇ, ਖਾ ਕੇ।
ਸਿੰਘਾ। ਲੋ ਜੀ, ਦਿਖਾਉਣੇ ਆ ਤੁਹਾਨੂੰ ਕਮਰਾ ਬਾਬਾ ਨਿਧਾਨ ਸਿੰਘ ਜੀ ਵਾਲੇ। ਲੈ ਵੀ ਮਿੱਤਰਾ ਖੋਲ। ਬਸ ਹੋਈ ਇਸ ਬੰਦੇ ਕੀ, ਇਸਕੀ ਬੈਠੇ ਦੀ ਬੱਸ ਹੋ ਗਈ ਉੱਥੇ ਇਹਦੀ।
ਕਿਹਦੀ? ਮੇਰੀ ਮੇਰੀ ਤਾਂ ਨਹੀਂ ਹੁੰਦੀ, ਮੇਰੀ ਤਾਂ ਆਹ ਜਵਾਬ ਦਿੰਦੀ ਆ, ਆਹ ਜਵਾਬ ਦਿੰਦੀ ਆ ਮੇਰੀ ਤਾਂ ਬੈਠ।
ਚੱਲ ਖੋਲ ਯਾਰ।
ਲੋ ਜੀ, ਆਹ ਆਪਣਾ ਕਮਰਾ।
ਅੱਖਾਂ ਲਾ ਪਹਿਲਾਂ ਛੇਤੀ।
ਜਿੱਦਾਂ ਦਾ ਕਮਰਾ ਆਪਾਂ ਨੂੰ ਉੱਥੇ ਮਿਲਦਾ ਹੁੰਦਾ ਹਜ਼ੂਰ ਉੱਥੇ ਅਨੰਦਪੁਰ ਸਾਹਿਬ, ਉਹੋ ਜਿਹਾ ਕਮਰਾ ਕਮਰਾ ਮਿਲ ਗਿਆ ਜੀ ਬਹੁਤ।
ਕੱਪੜੇ ਕੁੱਪੜੇ ਪਾਉਣ ਨੂੰ ਵੀ ਸਾਰੇ ਝੂਠ ਪੂਰਾ ਆਪਣੇ ਬਾਹਰ ਝੰਮਦੇ ਮਾੜਾ।
ਆ ਮਾਂ ਮੇਰੀ ਏ। ਲੈ ਵੀ ਕਮਰੇ 'ਚ ਆ ਗਿਆ। ਵੀਡੀਓ the and ਕਰਦੇ ਹਾਂ। ਵਧੀਆ ਲੱਗਦਾ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਹੁਣ ਚੱਲੇ ਨੇ ਮੁੰਡੇ ਨਹਾਉਣ। ਚੱਲੇ ਨੇ ਆਪਣੇ ਨਹਾਉਣ ਭਾਈ।
ਤਾਂ ਹੁਣ ਤਾਂ ਹੋਰ ਕੋਈ ਨਹੀਂ।
ਕਰਦੇ ਹਾਂ ਵੀਡੀਓ the and. ਮਿਲਦੇ ਕੱਲ੍ਹ ਸਵੇਰੇ ਜਾਂ ਕੱਲ੍ਹ ਸਵੇਰੇ ਹੀ ਮਿਲਾਂਗੇ ਯਾਰ।